ਹੁਣ ਬਹੁਤ ਹੋਇਆ, ਪਰ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ। ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ, ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏ ਵੀ ਕਿਵੇਂ ਕਰੀਦਾ। ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ। ਚੀਜ਼ ਮੰਗਦੀ ਸੀ, ਉਹੀ ਸਾਰੀ ਚੀਜ਼ ਲੈ ਕੇ ਭੇਜੀ ਉਹਨੂੰ ਨਾਲ। ਤੇ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਅੱਛੀ ਹੈ, ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜ਼ੀ ਆ, ਹੁਣ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਫਿਰ ਉਹਦਾ ਵੀ ਫੋਨ ਬਿਜ਼ੀ ਰਹਿੰਦਾ। ਫੇਰ ਵੀ ਵਧੀਆ ਕਰੀ ਗਈ, ਕਦੇ ਕਦੇ ਕਰ ਲੈਂਦੀ ਸੀ। ਤੇ ਉਹਦੀ ਮੰਮੀ ਬਾਹਰ ਚਲੀ ਗਈ, ਫਿਰ ਜਮੀ ਫੋਨ ਉਹਨੇ ਬੰਦ ਕਰ ਦਿੱਤਾ।
ਕਤਲ ਹੋਈ ਆ ਤੁਹਾਡੀ ਨੂੰਹ ਵੱਲੋਂ ਕੀਤੀ ਗਈ, ਉਹਦਾ ਨਾਂ ਕੀ ਸੀ ਤੇ ਕੀ ਗੱਲਬਾਤ ਹੋਈ?
ਯਾਸਮੀਨ ਕੌਰ।
ਕੀ ਗੱਲਬਾਤ ਹੋਈ?
ਵਧੀਆ, ਅਸੀਂ ਵਿਆਹ ਕੇ ਲੈ ਕੇ ਆਏ ਸੀ ਉਹਨੂੰ। ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਡੇਢ ਮਹੀਨਾ। ਉਹ ਤੋਂ ਬਾਅਦ ਚ ਬਾਹਰ ਨੂੰ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੇ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਭੇਜੀ ਉਹਨੂੰ ਨਾਲ। ਤੇ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਅੱਛੀ ਹੈ, ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਆਨੰਦ ਮਿਲ ਮਿਲ ਕੇ ਗਈ, ਫੋਨ ਵੀ ਕਰ ਦਿੰਦੀ ਸੀ ਥੋੜ੍ਹਾ ਟਾਈਮ। ਉਹ ਤੋਂ ਬਾਅਦ 'ਚ ਵਧੀਆ ਚੱਲ, ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ। ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜ਼ੀ ਆ, ਹੁਣ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਫਿਰ ਉਹਦਾ ਵੀ ਫੋਨ ਬਿਜ਼ੀ ਰਹਿੰਦਾ। ਫੇਰ ਵੀ ਵਧੀਆ ਕਰੀ ਗਈ, ਕਦੇ ਕਦੇ ਕਰ ਲੈਂਦੀ ਸੀ। ਉਹਦੀ ਮੰਮੀ ਬਾਹਰ ਚਲੀ ਗਈ, ਫਿਰ ਜਮੀ ਫੋਨ ਉਹਨੇ ਬੰਦ ਕਰ ਦਿੱਤਾ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਵੀ ਸਾਡਾ ਜਿੰਨਾ ਪੈਸਾ ਲੱਗਿਆ ਉਹਨਾਂ ਪੂਰਾ ਲੱਗ ਜਾਵੇ। ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ, ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏ ਵੀ ਕਿਵੇਂ ਕਰੀਦਾ। ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ।
ਮਾਤਾ ਜੀ, ਇੱਕ ਜਿਵੇਂ ਹੁਣ ਤੁਹਾਡਾ ਕੱਲਾ ਕੱਲਾ ਪੁੱਤ, ਇੰਨਾ ਸਾਲ ਉਹ ਬੜੇ ਚਾਅ ਨਾਲ, ਲਾਡ ਨਾਲ, ਬੜੇ ਮਤਲਬ ਮਨ ਦੇ ਵਿੱਚ ਸੁਪਨੇ ਲੈ ਕੇ ਤੁਸੀਂ ਵਿਆਹ ਕੇ ਲਿਆਏ ਸੀ।
ਹੋਰ ਮੈਂ ਕਿਹਾ ਮੇਰੇ ਪੁੱਤ ਵੀ ਨਾਲ ਜਾਊ ਬਾਹਰ ਨੂੰ, ਵੀ ਮੇਰੇ ਮੁੰਡੇ ਨੂੰ ਵੀ ਸੱਦੂਗੀ, ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾ।
ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ, ਪਰ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ।
ਸਾਡੇ ਕੋਲ ਇੱਕ ਮੁਕੱਦਮਾ ਸੀ ਦਰਜ ਕਰਾਇਆ, ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ, ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ ਤੇ ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਵੀ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕਨੇਡਾ। 2015 ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਵੀ 28 ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ।